ਹਾਂਜੀ, ਅੱਜ ਆਪਾਂ ਬਣਾਈ ਆ ਜੀ ਇਹ ਗੋਭੀ ਮਟਰਾਂ ਦੀ ਸਬਜ਼ੀ, ਜੋ ਪੰਜ ਤੋਂ ਸੱਤ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੀ ਆ। ਔਰ ਇਹਨੂੰ ਸਾਰਾ ਦੇਖਣ ਲਈ ਤੁਸੀਂ ਸਾਡੀ ਆ ਪੂਰੀ ਵੀਡੀਓ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਸਬਜ਼ੀ ਬਣਦੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਗੋਭੀ ਤੇ ਵਿੱਚ ਪਾਵਾਂਗੇ ਮਟਰ। ਆਪਾਂ ਤਿੰਨ ਫੁੱਲ ਲਿੱਤੇ ਆ ਜੀ ਗੋਭੀ ਦੇ। ਹੁਣ ਇਹਨੂੰ ਆਪਾਂ ਬਰੀਕ ਬਰੀਕ ਕੱਟਾਂਗੇ। ਹਾਂਜੀ, ਆਪਾਂ ਜੀ ਹੁਣ ਇਹ ਗੋਭੀ ਬਰੀਕ ਬਰੀਕ ਕੱਟ ਲਈ ਆ। ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਜੀ ਨਮਕ ਵਾਲਾ ਪਾਣੀ ਆ ਜੀ ਇਹ, ਤੇ ਦਸ ਪੰਦਰਾਂ ਮਿੰਟ ਵਾਸਤੇ ਇਹਨੂੰ ਗਰਮ ਪਾਣੀ ਦੇ ਵਿੱਚ ਆਪਾਂ ਰੱਖਾਂਗੇ ਕਿ ਜੋ ਵੀ ਇਹਦੇ ਵਿੱਚ ਕੋਈ ਗੰਦਗੀ ਵਗੈਰਾ ਜਾਂ ਕੋਈ ਸਪਰੇਅ ਵਗੈਰਾ ਦਾ ਹੁੰਦਾ ਨਾ, ਉਹ ਫਿਰ ਅਸਰ ਨਿਕਲ ਜਾਵੇਗਾ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਡਰੇਨ ਕਰ ਦਾਂਗੇ ਵਿੱਚੋਂ ਤੇ ਫਿਰ ਆਪਾਂ ਇਹਨੂੰ ਤੜਕਾ ਲਾਉਂਦੇ ਆ ਜੀ। ਹਾਂਜੀ, ਦਸ ਮਿੰਟ ਆਪਾਂ ਰੱਖਾਂਗੇ ਇਹਨੂੰ ਗਰਮ ਪਾਣੀ ਦੇ ਵਿੱਚ। ਹਾਂਜੀ, ਆਪਾਂ ਲਵਾਂਗੇ ਆ ਪਿਆਜ਼ ਲਏ ਆ, ਇਹਨਾਂ ਦੀਆਂ ਨਾ ਭੂਕਾਂ ਨਿਕਲ ਆਈਆਂ ਵਾ ਵਿੱਚੋਂ, ਮਤਲਬ ਕਿ ਜਿਹਨੂੰ ਗ੍ਰੀਨ ਓਨੀਅਨਸ ਕਹਿੰਦੇ ਆ। ਤੇ ਆਪਾਂ ਇਹ ਵੀ ਆਪਾਂ ਸਬਜ਼ੀ ਦੇ ਵਿੱਚ ਪਾ ਲਵਾਂਗੇ ਕੱਟ ਕੇ ਉੱਪਰੋਂ ਧੋ ਕੇ, ਤੇ ਇਹ ਮੋਟੇ-ਮੋਟੇ ਪਿਆਜ਼ ਕੱਟ ਕੇ ਪਾਵਾਂਗੇ। ਹਾਂਜੀ ਜੀ, ਸਭ ਤੋਂ ਪਹਿਲਾਂ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਹਾਂਜੀ, ਜਿੰਦੇ ਤੇਲ ਗਰਮ ਹੋ ਜਾਏ ਅੰਦਰ ਆਪਾਂ ਵੇਖੋ ਸਬਜ਼ੀਆਂ ਦੇ ਪਿਆਜ਼ ਵਗੈਰਾ ਕੱਟ ਲਏ ਹੋਏ ਆ। ਪਿਆਜ਼ ਆ, ਆਹ ਗੰਢਿਆਂ ਦੀਆਂ ਭੂਕਾਂ ਨੇ, ਇੱਕ ਆਪਾਂ ਟਮਾਟਰ ਲਿੱਤਾ ਏ, ਇੱਕ ਆਪਾਂ ਲਿੱਤਾ ਏ ਜੀ ਲਸਣ ਦਾ, ਤੇ ਇੱਕ ਇੰਚ ਅਦਰਕ ਦਾ ਟੁਕੜਾ ਤੇ ਤਿੰਨ ਚਾਰ ਹਰੀਆਂ ਮਿਰਚਾਂ ਲਿੱਤੀਆਂ। ਹਾਂਜੀ, ਹੁਣ ਆਪਾਂ ਜਿਹੜਾ ਗਰਮ ਪਾਣੀ ਪਾਇਆ ਸੀ ਇਹ ਗੋਭੀ ਦੇ ਵਿੱਚ ਪਾ ਦਈਏ। ਹੁਣ ਪਾਣੀ ਨਿਚੜ ਜਾਏਗਾ ਇਹਦੇ ਵਿੱਚ ਆਪੇ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਹਿੰਗ। ਹਿੰਗ ਆਪਾਂ ਤਾਂ ਪਾਈ ਆ ਕਿ ਗੋਭੀ ਥੋੜੀ ਵਾਈ ਹੋ ਜਾਂਦੀ ਆ, ਇਸ ਲਈ ਆਪਾਂ ਹਿੰਗ ਪਾਈ ਆ। ਇਹਦੇ ਵਿੱਚ ਹੀ ਆਪਾਂ ਪਾਵਾਂਗੇ ਥੋੜੀਆਂ ਜਿਹੀਆਂ ਲਸਣ ਦੀਆਂ ਸਾਬਤ ਹੀ ਗੁੱਲੀਆਂ, ਥੋੜੀ ਜਿਹੀ ਆਪਾਂ ਪਾਵਾਂਗੇ ਅਜਵਾਇਣ, ਥੋੜਾ ਜਿਹਾ ਆਪਾਂ ਪਾਵਾਂਗੇ ਜੀਰਾ ਤੇ ਰਾਈ। ਹੁਣ ਆਪਾਂ ਪਿਆਜ਼ ਪਾਵਾਂਗੇ ਇਹਦੇ ਵਿੱਚ ਤੇ ਇਹ ਭੁੱਕਾਂ ਵੀ ਨਾਲ ਹੀ ਪਾ ਦੇਣੀਆਂ ਆਪਾਂ। ਆਪਾਂ ਇਹਨਾਂ ਨੂੰ ਕਰਾਂਗੇ ਥੋੜਾ ਮਿਕਸ, ਇਹਨਾਂ ਨੂੰ ਥੋੜਾ ਜਿਹਾ ਆਪਾਂ ਬਰਾਊਨ ਕਰਾਂਗੇ। ਹੁਣ ਜਰਾ ਆਪਾਂ ਟਮਾਟਰ ਕੱਟ ਲੈਂਦੇ ਆ। ਹਾਂਜੀ, ਆਹ ਆਪਾਂ ਅਦਰਕ, ਟਮਾਟਰ, ਹਰੀ ਮਿਰਚ ਕੱਟ ਲਈ ਆ। ਹੁਣ ਐਂ ਹੀ ਇਹਦੇ ਵਿੱਚ ਇਹ ਵੀ ਪਾ ਦਾਂਗੇ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਕਰਤਾ ਮਿਕਸ ਵਿੱਚ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਮਿਰਚ। ਅਜੇ ਆਪਾਂ ਪਾਇਆ ਨਮਕ, ਇੱਕ ਚਮਚ ਆਪਾਂ ਪਾਇਆ ਜੀ ਗਰਮ ਮਸਾਲਾ, ਪਾਈ ਆ ਜੀ ਹਲਦੀ ਜੀ, ਰੈੱਡ ਚਿੱਲੀ। ਆਪਾਂ ਮਿਕਸ ਕਰਾਂਗੇ ਸਾਰੇ ਮਸਾਲਿਆਂ ਨੂੰ। ਆਹ ਆਪਣੇ ਮਟਰ ਆ, ਇਹਨਾਂ ਨੂੰ ਆਪਾਂ ਕੱਢ ਕੇ ਪਹਿਲਾਂ ਹੀ ਫਰਿੱਜ ਵਿੱਚ ਰੱਖੇ ਹੋਏ ਸੀਗੇ, ਫਰਿੱਜ ਕੀਤੇ ਸੀਗੇ, ਤੇ ਹੁਣ ਆਪਾਂ ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ।
ਮਿਕਸ ਕਰਾਂਗੇ ਇਹਨਾਂ ਨੂੰ। ਹੁਣ ਆਪਾਂ ਗੋਭੀ ਵੀ ਇਹਦੇ ਵਿੱਚ ਪਾ ਦਾਂਗੇ। ਸਭ ਚੀਜ਼ਾਂ ਨੂੰ ਮਿਕਸ। ਹਾਂਜੀ, ਇਹ ਆਪਣੀ ਵੇਖੋ ਗੋਭੀ ਮਿਕਸ ਹੋ ਕੇ ਇਹਦਾ ਕਲਰ ਵੇਖੋ ਕਿੰਨਾ ਸੋਹਣਾ ਇਹਦਾ ਕਲਰ ਆਇਆ ਵਾ ਔਰ ਇਹ ਬਹੁਤ ਹੀ ਟੇਸਟੀ ਬਣਦੀ ਆ। ਹਾਂਜੀ, ਇਹ ਵੱਧ ਤੋਂ ਵੱਧ ਆਪਣੇ ਇਹ ਦਸ ਮਿੰਟ ਵਿੱਚ ਗੋਭੀ ਬਣ ਕੇ ਤਿਆਰ ਹੋ ਜਾਣੀ ਆ, ਹਨਾ। ਤੇ ਹੁਣ ਆਪਾਂ ਇਹਨੂੰ ਪੰਜ ਮਿੰਟ ਬਾਅਦ ਇੱਕ ਵਾਰੀ ਫਿਰ ਚੈੱਕ ਕਰਾਂਗੇ। ਹਾਂਜੀ, ਪੰਜ ਮਿੰਟ ਹੋ ਗਿਆ ਜੀ। ਹੁਣ ਆਪਾਂ ਇੱਕ ਵਾਰੀ ਚੈੱਕ ਕਰ ਲਈਏ ਸਬਜ਼ੀ ਨੂੰ। ਇਹ ਬਣ ਕੇ ਆਪਣੀ ਇਸ ਤਰ੍ਹਾਂ ਦੀ ਤਿਆਰ ਹੋ ਗਈ ਆ। ਬਸ ਦੋ ਕੁ ਮਿੰਟ ਹੀ ਹੋਰ ਲੱਗਣੇ ਆਪਣੇ, ਫਿਰ ਆਪਣੀ ਸਬਜ਼ੀ ਰੈਡੀ ਹੋ ਜਾਣੀ ਆ। ਹਾਂਜੀ, ਲਓ ਜੀ, ਆਪਾਂ ਹੁਣ ਦੋ ਮਿੰਟ ਹੋ ਗਏ ਆ, ਸਬਜ਼ੀ ਨੂੰ ਦੇਖੀਏ ਆਪਾਂ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ ਤੇ ਆਪਾਂ ਦੇਖਦੇ ਹਾਂ ਕਿ ਆਪਣੇ ਮਟਰ ਵਗੈਰਾ ਗਲ ਗਏ ਆ ਤਾਂ ਪੱਕ ਚੁੱਕੇ ਨੇ। ਆਹ ਵੇਖੋ, ਮਟਰ ਆਪਣੇ ਪੱਕ ਚੁੱਕੇ ਆ ਤੇ ਗੋਭੀ ਵੀ ਆਪਾਂ ਬਰੀਕ ਹੀ ਕੱਟੀ ਸੀ, ਉਹ ਵੀ ਪੱਕ ਚੁੱਕੀ ਆ। ਤੇ ਹੁਣ ਆਪਣੀ ਸਬਜ਼ੀ ਰੈਡੀ ਆ। ਹਾਂਜੀ, ਹੁਣ ਇਹਦੇ ਉੱਪਰ ਆਪਾਂ ਪਾਵਾਂਗੇ ਜੀ ਹਰਾ ਧਨੀਆ। ਇਹ ਸਬਜ਼ੀ ਆਪਣੀ ਰੈਡੀ ਆ। ਇਹਦੇ ਉੱਪਰ ਆਪਾਂ ਮੱਖਣ ਪਾਵਾਂਗੇ।